ਜਾਣ ਤੋਂ ਪਹਿਲਾਂ ਕਿੱਥੇ ਮੱਥਾ ਟੇਕਦੇ? ਗੁਰੂ ਘਰ? ਸਹੀ ਸੀ ਦੱਸੀ। ਸ਼ਰੇਆਮ ਵਿਕਦਾ ਨਾ?
ਹਾਂ, ਸ਼ਰੇਆਮ ਹੋਈ ਸ਼ਰੇਆਮ।
ਕਿੰਨੇ ਖਾਣੇ ਪੈਂਦੇ ਨੇ?
ਦੋ ਤਿੰਨ ਖਾਣੇ ਪੈਂਦੇ।
ਦੋ ਤਿੰਨ 50 60 ਰੁਪਈਆਂ ਦੇ। 400 ਰੁਪਿਆ ਦਿਹਾੜੀ ਆ, 60 ਦੇ ਇਹ ਕਹਿੰਦਾ ਖਾਂਦਾ 80 90 ਦੇ।
ਗੋਲੀਆਂ ਚਲਾ ਤੀਆਂ ਜੀ ਸਰਕਾਰ ਨੇ।
ਉਧਰੋਂ ਗੋਲੀਆਂ ਖਾਂਦੇ ਨਾਲੇ। ਮੈਂ ਸਵੇਰੇ ਹੀ ਇਹ ਪਤਾ ਮੈਨੂੰ ਕੀ ਕਹਿੰਦੇ ਨੇ ਵਿਚਾਰੇ ਵੀ ਝੋਟੇ ਅਸੀਂ ਤਾਂ ਗਰੀਬ ਐ, ਦੁਕਾਨ 'ਚ ਵੱਜ। ਮੈਂ 20 ਵਾਰ ਦੁਕਾਨ 'ਚ ਵੱਜਿਆ, 20 ਪਰਚੇ ਪਵਾ ਲਏ ਮੇਰੇ ਤੇ ਪਰਚੇ। ਯਾਰ ਇਹ ਬੰਦ ਨਹੀਂ ਕਰਵਾ ਸਕਦੇ ਯਾਰ? ਮੈਨੂੰ ਦੇ ਪਾਵਰ ਯਾਰ, ਮੈਂ ਭੈਣ ਮਾਰ ਕੇ ਬਾਹਰੇ ਲੱਗਾ। ਉਹ ਤਾਂ ਚੱਲ ਆਹ ਗੱਲ ਨਾ ਕਰ, ਆਹ ਗੱਲ ਨਾ ਕਰ ਬਾਈ, ਇਸ ਤਾਂ ਨਸ਼ੇ ਦਾ ਮੈਟਰ ਹੈ। ਇਹ ਨਸ਼ੇ ਦਾ ਮੈਟਰ ਹੈ, ਕੱਲਾ ਨਸ਼ੇ ਦਾ, ਕੋਈ ਧਰਮ ਦਾ ਮੁੱਦਾ ਨਹੀਂ ਹੈ ਇਹ। ਇਹ ਗੱਲ ਨਾ ਕਰੋ ਕੋਈ, ਆਪਾਂ ਨਸ਼ੇ ਦੇ ਬਾਈ ਕੋਈ ਕਿਸੇ ਦੀ ਭਾਈ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਤੂੰ ਤਾਂ ਆਪ ਕੀ ਖਾਂਦਾ, ਕੀ ਖਾਂਦਾ ਗਾ ਦੱਸ? ਕੋਈ ਨਹੀਂ ਦਾਰੂ ਪੀਂਦਾ ਗਾ? ਹਾਂ, ਬਹੁਤ ਵਧੀਆ ਗੱਲ ਹੈ। ਬਾਈ ਬਣ ਕੇ ਬੋਲ। ਆਹ ਹਾਲਾਤ ਨੇ ਜੀ। ਕੁਲਦੀਪ, ਇੱਥੇ 70 ਬੰਦੇ ਤਾਂ ਜੀਵਨ ਹੀ ਆ ਨਸ਼ੇ ਵਾਲੇ ਨੇ ਜਿਹੜੇ ਸਵੇਰੇ ਲੈਂਦੇ ਨੇ। ਹੁਣ ਆਪਣੇ ਕੋਲੇ ਆ ਬੈਠੀ ਜਾਂਦੇ ਨੇ, ਹੁਣ ਬੰਦ ਹੈ। ਜਿੰਨਾ ਚਿਰ ਆਪਾਂ ਉਰੇ ਖੜ ਗਏ, ਓਨਾ ਚਿਰ ਜਮਾ ਬੰਦ ਹੈ। ਜਦੋਂ ਆਪਾਂ ਵਗ ਗਏ, ਆ ਬੈਠੇ ਆ ਭਰਾਵਾ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਵਾਂਗੂ ਨਾਕਾ ਲਾਈ। ਹੁਣ ਪੱਕਾ ਤਾਂ ਮੈਂ ਜਵਾਕ ਪਾਲਣੇ ਐ। ਆ ਮੁੰਸ਼ੀ ਜੀ ਆਏ ਨੇ, ਆ ਚਲੋ ਆਪਣੇ ਭਰਾ ਨੇ ਸਾਰੇ, ਮੈਂ ਨਾ ਧੰਨਵਾਦ ਕਰਦਾ। ਪੁਲਿਸ ਵਾਲੇ ਵੀ ਆ ਗਏ। ਕਿਉਂ ਦਵਿੰਦਰ ਸਿੰਘ, ਆ ਗਏ ਮੁਲਾਜ਼ਮ ਤੁਹਾਡੇ? ਕਿੱਥੇ ਪਹੁੰਚ ਗਿਆ ਪ੍ਰਸ਼ਾਸਨ? ਬੁਲਾਓ ਖਾਂ ਉਹਨਾਂ ਨੂੰ, ਕਾਹਤੋਂ ਨਹੀਂ ਆਉਂਦੇ ਯਾਰ? ਕਿ ਕਿਸੇ ਘਟਨਾ ਨੂੰ ਉਡੀਕ ਰਹੇ ਨੇ? ਕੱਲ ਉਰੇ ਨਸ਼ਾ ਵਿਕਦਾ ਯਾਰ ਸਾਰਾ ਦਿਨ, ਹਟਦੀ ਨਹੀਂ, ਮੈਂ ਰੋ ਰੋ ਅੱਕ ਗਿਆ। ਆ ਸਾਰੇ ਉਧਰ ਵੀ, ਗਲੀਆਂ 'ਚ ਵੀ, ਉਹ ਪਰਲੀਆਂ 'ਚ, ਪਰਲੀਆਂ 'ਚ ਸਾਰੇ ਵੇਚਦੇ ਨੇ। ਤੁਹਾਡਾ ਕੋਈ ਕਸੂਰ ਨਹੀਂ, ਪੁਲਿਸ ਦਾ, ਡਰੱਗ ਇੰਸਪੈਕਟਰ ਦਾ ਕਸੂਰ ਹੈ, ਪਰ ਤੁਸੀਂ ਉਰੇ ਨਾਕਾ ਲਾਓ। ਇੱਥੇ ਮੈਂ 20 ਫੜ ਲਏ, ਫਿਰ ਬੁਲਾਓ ਮੁਲਾਜ਼ਮਾਂ ਨੂੰ, ਕਿੱਥੇ ਆਉਂਦੇ ਨੇ? ਨਾਕਾ ਤਾਂ ਉਰੇ ਲੱਗਿਆ ਹੋਇਆ ਹੈ।
ਕੀ ਹੁੰਦਾ ਨਾਕਾ? ਨਾਕਾ
ਨਾਕੇ ਦਾ ਸਾਹਮਣੇ ਵਿਕਦਾ, ਮੇਰੀ ਵੀਡੀਓ ਬਣੀ ਹੋਈ ਹੈ, ਦੇਖ ਲਈ ਨਾਕੇ ਵਾਲੀ ਦਾ। ਕੱਲਾ ਉਰੇ ਨਹੀਂ ਵਿਕਦਾ ਇਹ, ਉਹ ਉੱਥੇ, ਉਹ ਗਲੀ 'ਚ ਗਿਆ ਨਹੀਂ ਹੋਇਆ। ਤੂੰ ਤਾਂ ਉੱਠ ਖੜ। ਆ ਦਰਵਾਜ਼ਾ ਕਰ ਲੈ ਕੰਮ ਜਾ। ਜ਼ਿਆਦਾਤਰ ਖਾਣ ਵਾਲੇ ਜਿਹੜਾ ਖਾਂਦਾ ਉਰੇ ਆ ਕੇ ਮੇਰੇ ਕੋਲੇ ਆਪਦੀ ਮਿੱਥਿਆ ਦੱਸੀ ਚੱਲੋ।
ਇੰਦਰਜੀਤ।
ਹੋਰ ਕੋਈ ਹੈ ਖਾਣ ਵਾਲਾ ਪੀਣ ਵਾਲਾ? ਆਇਓ, ਸੰਗੋ ਨਾ, ਇਲਾਜ ਹੋ ਸਕਦਾ, ਖਬਰ ਤੁਹਾਡਾ ਇਲਾਜ ਹੀ ਹੋ ਜਾਏ ਕਿਸੇ ਦਾ। ਕਿਆ ਮੋਟੇ ਹੋਏ, ਕਿੰਨਾ ਕੁ ਨਸ਼ਾ ਵਿਕਦਾ ਉਰੇ? ਤੂੰ ਵੀ ਗਾਂਜੇ ਚ ਸਾਰਾ ਯਾਰ, ਇਹ ਤਾਂ ਵਿਚਾਰਾ ਉਹ ਵਾਲਾ ਰੇਹੜੀ ਵਾਲਾ ਵਾਧੂ ਵਿਕਦਾ। ਕਿੰਨਾ ਮੈਂ ਤੈਨੂੰ ਦਿੰਦੇ ਨਹੀਂ, ਤਾਂ ਡਰਦੇ ਵੇਖਣਾ ਉੱਤੇ ਨਾ ਬਾਈ। ਆ ਰੋਕ ਕੇ ਰੱਖੋ ਰਾਹ ਵੀ ਆਉਣ ਨਹੀਂ ਲੰਗੀ। ਅਸੀਂ ਤਾਂ ਬਾਈ ਯਾਰ ਸਿਰਫ ਚੁਕਾਉਣਾ ਚਾਹੁੰਦੇ ਆ ਰਾਹ ਵੀ ਆਉਣ ਹੈਗਾ। ਪ੍ਰਸ਼ਾਸਨ ਦੇਖਦੇ ਕਿੰਨੇ ਹੈ।
ਉਹ ਪਰੇ ਦੀ ਹੈਗਾ ਰਾਹ, ਰੇਲਵੇ ਵਾਲੇ ਪਾਸੇ ਨਿਕਲ ਜਾਂਗੇ। ਇੱਥੇ ਨਿਕਲ ਜਾਂਗੇ ਰੇਲਵੇ ਵਾਲੇ ਪਾਸੇ ਦੀ।
ਹਾਂ ਬਾਈ,
ਬਹਿ ਜਾਓ ਸਾਰੇ ਇੱਥੇ, ਅਸੀਂ ਵੀ ਕੰਮ ਛੱਡ ਕੇ
ਕੋਈ ਨਾ, ਆਪਣਾ ਉਹ ਹੈ, ਇਹ ਵੀ ਨਸ਼ਾ ਨਹੀਂ ਵੇਚਣੋਂ ਹਟਦੇ ਯਾਰ, ਇਹ ਸਾਰੇ ਦੁਕਾਨਦਾਰ ਨਸ਼ਾ ਵੇਚਣੋਂ ਨਹੀਂ ਹਟਦੇ ਗੇ। ਸਵੇਰੇ 6 ਵਜੇ ਲੱਗ ਜਾਂਦੇ, ਗਾਹ ਪੈਂਦਾ।
ਆ ਲਾਈਵ ਕੱਟ ਦੇ ਯਾਰ, ਜਦੋਂ ਪੁਲਿਸ ਆਊ ਫੇਰ ਕਰਾਂਗੇ।